ਪਰਮ ਸੱਚ ਦੇ ਆਸ਼ਿਕ ਮੂਰਤ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜਾ ਹੋਲੀ ਦਾ ਤਿਉਹਾਰ ਸੀ, ਜਿਸ ਵੇਲੇ ਸਰੀਰਾਂ ਨੂੰ ਰੰਗ ਲਾਉਣ ਤੱਕ ਹੀ ਸੀਮਿਤ ਰਹਿ ਗਏ ਸੀ, ਹਾਲਾਤਾਂ ਨੂੰ ਦੇਖਦੇ ਹੋਏ ਮਨੁੱਖ ਦੇ ਮਨ ਨੂੰ ਇਨਸਾਨੀਅਤ ਦਾ ਰੰਗ ਲਾਉਣ ਲਈ, ਉਹਨਾਂ ਦੀ ਸੋਚ ਅਤੇ ਸ਼ਖਸੀਅਤ ਨੂੰ ਬਦਲਣ ਦੇ ਲਈ ਤੇ ਕਿਸ ਤਰੀਕੇ ਨਾਲ ਇਨਸਾਨ ਜਿਹੜਾ ਆਪਣੀ ਅਤੇ ਸਮਾਜ ਦੀ ਰੱਖਿਆ ਕਰ ਸਕਦਾ ਹੈ, ਧਾਰਮਿਕ ਸੋਚ ਵਾਲੇ ਇਨਸਾਨਾਂ ਦੇ ਵਿੱਚ ਸੰਤਾਂ ਨੂੰ ਸਿਪਾਹੀ ਬਣਾਉਣ ਦੇ ਲਈ ਜਿਹੜਾ ਉਸ ਦਿਨ ਕੌਤਕ ਰਚਿਆ, ਜਿਸ ਦੇ ਆਧਾਰ ਤੇ ਰੂਹਾਨੀ ਸਿਧਾਂਤਾਂ ਦੇ ਆਧਾਰ ਤੇ ਹੋਲਾ ਮਹੱਲਾ ਬਣਿਆ, ਜਿਹੜਾ ਦੁਨੀਆ ਭਰ ਦੇ ਵਿੱਚ ਅੱਜ ਬੜੀ ਹੀ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਤੇ ਸਮੁੱਚੀ Prabh Aasra ਦੀ ਟੀਮ ਜਿਹੜੀ ਹੈ ਇਸ ਦਿਨ ਨੂੰ ਸਭ ਨੂੰ ਬਹੁਤ-ਬਹੁਤ ਵਧਾਈਆਂ ਦਿੰਦੀ ਹੈ ਤੇ ਇਹਨਾਂ ਸਿਧਾਂਤਾਂ ਦੇ ਅੱਗੇ, ਗੁਰੂ ਸਾਹਿਬ ਦੇ ਅੱਗੇ ਸੀਸ ਝੁਕਾਉਂਦੀ ਹੈ। ਅੱਜ ਦੇ ਸੰਦਰਭ ਦੇ ਵਿੱਚ, ਅੱਜ ਦੇ ਹਾਲਾਤਾਂ ਦੇ ਵਿੱਚ ਵੀ ਪਿੰਡਾਂ ਦੇ ਵਿੱਚ ਲੋੜ ਹੈ ਸਾਨੂੰ ਆਪਸੀ ਭਾਈਚਾਰਕ ਸਾਂਝ ਵਧਾਉਣ ਦੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਇਹਨਾਂ ਸਿਧਾਂਤਾਂ ਨੂੰ ਅਮਲਾਂ ਦੇ ਵਿੱਚ ਲਿਆਉਣ ਦੀ। ਇਹਦੇ ਬਹੁਤ ਸਾਰੇ ਪੱਖ ਹੈਗੇ ਆ ਤੇ ਇਹ ਸਾਰਿਆਂ ਨੂੰ ਧਿਆਨ 'ਚ ਰੱਖਦੇ ਹੋਏ ਜਿੱਥੇ ਆ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਦੇਸ਼ਾਂ ਵਿਦੇਸ਼ਾਂ 'ਚੋਂ ਲੋਕ ਆ ਕੇ ਸੀਸ ਝੁਕਾਉਂਦੇ ਆ ਤੇ ਕੋਸ਼ਿਸ਼ ਕਰਦੇ ਆ, ਪ੍ਰਣ ਕਰਦੇ ਆ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਾਨੂੰ ਵੀ ਸ਼ਕਤੀ ਦਿਓ ਇਹਨਾਂ ਸਿਧਾਂਤਾਂ ਨੂੰ ਅਮਲਾਂ 'ਚ ਲਿਆਉਣ ਦੀ। Prabh Aasra ਦੀ ਸਮੁੱਚੀ ਟੀਮ ਅੱਜ ਉੱਥੇ ਗਿਆਰਾਂ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਮੈਡੀਕਲ ਸੇਵਾਵਾਂ ਨਿਭਾਉਣ ਦੇ ਲਈ ਰਵਾਨਾ ਹੋ ਰਿਹਾ। ਪਰਮਾਤਮਾ ਕਰੇ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਪਰ ਜੇ ਕਿਤੇ ਪਿਛਲੇ ਸਮੇਂ ਦੇ ਮੁਤਾਬਕ ਕਈ ਵਾਰ ਕਿਸੇ ਨੂੰ ਵੀ ਅਸੀਂ ਜੋ ਐਕਸਪੀਰੀਅੰਸ ਕੀਤਾ ਹੈ, ਕੋਈ ਪ੍ਰੋਬਲਮ ਹੁੰਦੀ ਹੈ, ਤਾਂ ਉੱਥੇ ਜਿਹੜਾ ਰੇਲਵੇ ਸਟੇਸ਼ਨ ਦੇ ਲਾਗੇ ਗੁਰੂ ਕਾ ਬਾਗ, ਜਦੋਂ ਅਸੀਂ ਕੇਸਗੜ੍ਹ ਸਾਹਿਬ ਵੱਲ ਨੂੰ ਜਾਂਦੇ ਹਾਂ, ਉਸ ਰਸਤੇ ਵਿੱਚ Prabh Aasra ਦੀ ਸਮੁੱਚੀ ਟੀਮ, ਮੈਡੀਕਲ ਪੈਰਾਮੈਡੀਕਲ ਸਟਾਫ ਤੇ ਸਪੋਰਟਿੰਗ ਸਟਾਫ ਲੋੜ ਪਵੇ ਕਿਸੇ ਵੇਲੇ ਵੀ ਚੌਵੀ ਘੰਟੇ ਹਾਜ਼ਰ ਹੋਣਗੇ। ਕੋਈ ਵੀ ਸੰਪਰਕ ਕਰ ਸਕਦਾ ਹੈ, ਥੱਲੇ ਦਿੱਤੇ ਹੋਏ ਨੰਬਰ ਦੇ ਉੱਤੇ ਕਿਸੇ ਵੇਲੇ ਵੀ ਕਾਲ ਕਰ ਸਕਦਾ ਹੈ। ਆਓ ਅੱਜ ਪ੍ਰਣ ਕਰੀਏ ਕਿ ਗੁਰੂ ਸਾਹਿਬ ਦੇ ਇਹਨਾਂ ਰੂਹਾਨੀ ਸਿਧਾਂਤਾਂ ਨੂੰ ਅਮਲਾਂ ਦੇ ਵਿੱਚ ਲਿਆਉਣ ਦੇ ਲਈ ਗੁਰੂ ਸਾਹਿਬ ਅੱਗੇ ਅਰਦਾਸ ਕਰੀਏ ਤਾਂ ਕਿ ਜੀਵਨ ਅਤੇ ਸਮਾਜ ਵੀ ਫਿਰ ਦੁਬਾਰੇ ਖੁਸ਼ਹਾਲ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।